ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਰਾਤ ਮੀਂਹ ਪੈ ਗਿਆ ਥੋੜਾ ਜਿਹਾ, ਗਿੱਲਾ ਜਿਹਾ ਹੋ ਗਿਆ ਵਧੀਆ, ਪਰ ਹੁਣ ਧੁੱਪਾਂ ਨਿਕਲਿਆ ਜੀ, ਉੱਪਰ ਬੱਦਲ ਵੀ ਆ ਤੇ ਧੁੱਪਾਂ ਵੀ ਆ, ਸ਼ੁਰੂ ਹੋ ਗਈ ਉਧਰ ਨਿਕਲਣੀ। ਬਾਕੀ ਲੇਬਰ ਵਾਲਿਆਂ ਕੋ ਦੇਖਦੇ ਜਾ ਕੇ ਆਉਂਦਾ ਵੀ ਆਉਂਦੇ ਅੱਜ ਕਿ ਨਹੀਂ। ਜਗਦੀਪ ਨੂੰ ਫੋਨ ਕਰਿਆ ਤਾਂ ਉਹ ਕਹਿੰਦਾ ਮੈਂ ਰੱਖਣਾ ਹੀ ਨਹੀਂ ਗੁੱਡਣੇ ਇਹਨੂੰ, ਉਹਦੇ ਪਿਆਜ਼ ਕੁੱਟਦੇ ਤੇ ਉਹ ਕਹਿੰਦਾ ਵੀ ਜੇ ਹੋਰ ਮੀਂਹ ਪੈ ਗਿਆ ਦਿਨ ਵਿੱਚ ਫਿਰ ਖਰਾਬ ਹੋ ਜਾਣਾ ਪਿਆਜ਼ਾਂ ਦਾ, ਕੱਖ ਉੱਪਰ ਹੀ ਰਹਿ ਜਾਣਾ। ਮੈਂ ਕਿਹਾ ਭਾਈ ਮੈਂ ਲਾ ਲੈਂਦਾ ਦੇੜਨੇ ਨੂੰ, ਦੇਖਦੇ ਆ ਜਾ ਕੇ ਆਉਂਦਾ, ਜੇ ਆ ਜਾਣਾ ਤਾਂ ਵਧੀਆ ਗੱਲ ਆ। ਬਾਕੀ ਜਾ ਕੇ ਦੇਖਣਾ ਪੈਣਾ ਗੱਲ ਦੀ ਪੀਤੀ ਵੀ ਵੀ ਕਿਹੜਾ ਕੰਮ ਕਰਨੇ ਲਾਇਕ ਹੈਗਾ ਕਿਹੜਾ ਨਹੀਂ, ਕਿ ਲਿਟਦੇ ਹੀ ਆ ਸਾਰੀ ਹਲੇ ਵੀ ਵੀ ਉਤਰੀ ਉਹ ਨਹੀਂ, ਕੱਲ ਦੀ ਪੀਤੀ ਵੀ ਆ। ਮੀਂਹ ਪੈ ਕੇ ਤਾਂ ਗਿਆ, ਥੋੜਾ ਜਿਹਾ ਹੋਰ ਪੈ ਜਾਂਦਾ ਇੰਨੇ ਵਿੱਚ ਵਧੀਆ ਹੋ ਜਾਣਾ ਤਾਂ, ਪਿਆ ਥੋੜਾ ਹੀ ਆ ਗਿੱਲ ਤਾਂ ਮੜੀ ਜੀ। ਚਲੋ ਫੇਰ ਵੀ ਪਾਣੀ ਮਾੜਾ ਮੋਟਾ ਦਾ ਹੋ ਗਿਆ ਸਹਾਰਾ। ਬਾਕੀ ਦੇਖਦੇ ਆ ਪਾਣੀ ਫਿਰ ਲਾਉਂਦੇ ਆ ਕੱਲ ਨੂੰ। ਅੱਜ ਦਾ ਦਿਨ ਹੋਰ ਕੱਢ ਦਈਏ ਇੱਕ, ਜਿਹੜਾ ਬੱਦਲਬਾਈ ਜੀ ਹੈਗੀ ਉੱਤੇ ਪਤਾ ਲੱਗ ਜੂ। ਕੱਲ ਨੂੰ ਦੇਖਦੇ ਆ ਜੀ ਫਿਰ। ਚਲੋ ਦੇਖਾਂ ਜਾ ਕੇ ਜੇ ਆਉਂਦੇ ਅੱਜ। ਜੀ ਲੇਬਰ ਪਹੁੰਚ ਗਈ ਅੱਜ, ਪਰ ਲੰਬੜਦਾਰ ਛੁੱਟੀ ਕਰ ਗਿਆ, ਲੱਗੇ ਵੇ ਕਰਨ। ਸਾਫ ਸਫਾਈ ਆ, ਕੋਠੇ ਵਧੇੜਨ ਲਾਤੇ ਤੇ ਮੈਂ ਕਿਹਾ ਵੀ ਦੇੜੀ ਜਾਓ, ਨਾਲੇ ਥੱਲੇ ਸਿੱਟੀ ਜਾਓ। ਇਹ ਇੱਟ ਬਹੁਤ ਪਈ ਆ। ਟੋੜੂ ਬਹਿਣਾ ਕੋਲ ਕਰ ਲਾ ਸਾਰੀ ਇੱਟ, ਓ ਛੋਟੇ ਉਹਨੂੰ ਕੋਲ ਕਰ ਇੱਟ ਨੂੰ ਸਾਰੀ ਨੂੰ, ਤੈਨੂੰ ਮੈਂ ਕਿਹਾ ਤਾਂ ਹੈਗਾ। ਉਹ ਦੋ ਪਾਸੇ ਕਿੱਕਣਾ ਲੱਗਿਆ ਰਹੂੰਗਾ ਵਿਚਾਰਾ ਕੱਲਾ। ਠੀਕ ਆ, ਉਰੇ ਨੂੰ ਚੱਕ ਲਿਆ ਸਾਰੀ, ਉਹ ਇੱਥੇ ਢੇਰ ਲਾ ਤੇ ਥੱਲੇ ਸੁੱਟਦੇ ਆ, ਫੇਕਣਾ ਢੇੜਨ ਲੱਗ ਜਾਂਗੇ। ਢੇੜਨਾ ਸ਼ੁਰੂ ਕਰਤਾ ਤਾ ਜੀ, ਫਿਰ ਮੈਂ ਰੋਕ ਲਿਆ, ਮੈਂ ਕਿਹਾ ਵੀ ਪਹਿਲਾਂ ਉਹ ਕਰ ਲਾ। ਇਹ ਇੱਟ ਸਾਫ਼ ਹੀ ਨਿਕਲਦੀ ਆ, ਸਾਫ਼ ਹੋਊਗੀ, ਥੱਲੇ ਤੇ ਵੀ ਸਾਫ਼ ਉੱਪਰ ਤੇ ਵੀ ਸਾਫ਼ ਆ। ਚਲੋ ਬਾਕੀ ਸੁੱਟਦੇ ਆ ਥੱਲੇ ਇਹਨੇ। ਲਓ ਜੀ ਆਪਣਾ ਪਚਾਸੀ ਗੰਨਾ ਤਾਂ ਜਿਹੜਾ ਚੂਹੇ ਨੇ ਖਰਾਬ ਕਰਤਾ ਤਾ, ਅਠਾਰਾਂ ਉਧਰ ਵਧੀਆ ਖੜਾ, ਪਚਾਸੀ ਖਰਾਬ ਕਰਤਾ ਵੀ। ਇਹਦੇ ਵਿੱਚ ਹੁਣ ਅਸੀਂ ਪੱਛੀਆਂ ਲਾਉਣ ਲੱਗੇ ਵੇ ਆ। ਮੈਂ ਕਿਹਾ ਵੀ ਪੱਛੀਆਂ ਲਾ ਦਿੰਦੇ ਆ ਜਿੱਥੇ ਜ਼ਿਆਦਾ ਛਿੱਦਾ ਏ। ਚਾਰ ਪੰਜ ਭਰੀਆਂ ਲਿਆਏ ਤੇ ਦੋ ਤਿੰਨ ਲਾਤੀਆਂ, ਵੜਤੀਆਂ ਦੋ, ਇੱਕ ਲਾਤੀ, ਇੱਕ ਅੱਧੀ ਪਈ ਆ। ਮੈਂ ਕਿਹਾ ਵੀ ਜਿੱਥੇ ਜਿੱਥੇ ਦੂਰ ਆ ਉੱਥੇ ਉੱਥੇ ਲਾ ਦੋ, ਜਿੱਥੇ ਜ਼ਿਆਦਾ ਹੀ ਗੈਪ ਦਿਖਦਾ ਏ ਵੀ ਫੁੱਟਿਆ ਨਹੀਂ ਹੈਗਾ। ਚੂਹੇ ਨੇ ਬਹੁਤ ਖਰਾਬ ਕਰਿਆ ਪਿਆ ਤਾਂ ਨਾ। ਉੱਧਰਲਾ ਠੀਕ ਆ ਉੱਪਰ ਅਠਾਰਾਂ, ਮੈਂ ਕਿਹਾ ਵੀ ਉਹ ਰਹਿਣ ਦਾਂਗੇ ਲਾਉਣ ਨੂੰ, ਪਚਾਸੀ ਪਚਾਸੀ ਚ ਲਾ ਦਿੰਦੇ ਆ। ਹੂੰ ਦੇਖਦੇ ਆ ਕਿੰਨਾ ਕੁ ਭਰੀਆਂ ਪੈਂਦੀਆਂ, ਜੇ ਹੋਰ ਪਈਆਂ ਹੋਰ ਪਾ ਦਾਂਗੇ ਦੋ ਚਾਰ।
ਆ ਕਿਆ ਕਰਿਆ, ਆ ਕਿਆ ਕਰਿਆ?
ਹੈਂ? ਉਹ ਯਾਰ ਗੈਂ ਦਾਰੀ ਦੀ।
ਹਾਂ
ਉਹ ਪਹਿਲਾਂ ਤਾਂ ਚੰਗੀ ਉਰੇ ਤੱਕ ਤਾਂ ਚੰਗੀ ਭਲੀ ਗਈ, ਉਹ ਜਦ ਗਾਹਾਂ ਜੇ ਨੂੰ ਗਏ ਉਧਰੇ ਦੋਏ ਟਾਇਰ ਲੱਭ ਗਏ।
ਹਾਂ, ਲਿਆਇਆ ਮੈਂ ਟਰੈਕਟਰ, ਕੋਈ ਨਹੀਂ। ਟੋਚਨ ਪੈ ਜੂ ਮੂਰੇ
ਆ ਜਾ ਜਾ। ਹੈ ਪੈ ਜਾਣਾ, ਪੈ ਜਾਣਾ ਵੀਰੇ, ਪੈ ਜਾਣਾ।
ਹਾਂਜੀ ਹਾਂ, ਪੈ ਜਾਣਾ।
ਦੇ ਲਾ ਕਿਤੇ ਫੇ ਕਹੇ ਚਾ ਮੈਂ ਲਿਆਇਆ ਟਰੈਕਟਰ ਆ ਗਿਆ।
ਨਹੀਂ ਨਹੀਂ, ਪੈ ਜਾਣਾ। ਜਦ ਕੱਢਣ ਲੱਗੇ ਦੋਏ ਟਾਇਰ ਹੇਠਾਂ ਦੱਬ ਗਏ।
ਉਹ ਤੈਨੂੰ ਨਹੀਂ ਪਤਾ ਵੀ ਢੇਰਾ ਪਤੰਦਰਾ।
ਉਹ ਉਹ ਆਇਆ ਤਾਂ ਨਹੀਂ ਤਾਂ ਨਾ ਟਰੈਕਟਰ ਖੜਾ ਤਾ ਉਰੇ।
ਹਾਂ, ਪਹਿਲਾਂ ਟਰੈਕਟਰ ਦੀ ਗੱਲ ਹੋਰ ਹੁੰਦੀ ਆ,
ਯਾਰ ਟਰੈਕਟਰ ਖੜਾ ਤਾਂ ਮੈਨੂੰ ਆਇਆ, ਮੈਂ ਕਿਹਾ ਚੱਲ ਤਾਂ ਬੋਲਾ ਨਹੀਂ ਹੈਗਾ ਵੀ ਚੱਲ ਇੱਧਰ।
ਟਰੈਕਟਰ ਦੀ ਗੱਲ ਹੋਰ। ਟਰੈਕਟਰ ਦਾ ਸਲਿੱਪ ਕੱਢਣੇ ਹੀ ਨਹੀਂ ਹੈਗੇ, ਇਹਦੇ ਤਾਂ ਟਾਇਰੇ ਪਲੇਨ ਹੁੰਦੇ ਆ ਨੇ, ਜਦੋਂ ਸਲਿੱਪ ਕੱਢ ਦੇਣੇ।
ਜਿਹੜੇ ਸਲਿੱਪ ਕਰਦਾ ਜਾਂ ਮੜੇ ਗਾਹਾਂ ਨੂੰ ਕਰ ਲੱਗੇ ਜਦ ਰੁਕ ਗਈ।
ਇਹਨੂੰ ਮੈਂ ਕਿਹਾ ਵੀ ਨਾ ਉੱਤੇ ਲਵਾ ਗੱਡੀ, ਵੀ ਢੇਰ ਆ ਗੱਡੀ ਬਾਹਰ।
ਚੱਲ ਮੈਂ ਲਿਆਇਆ ਟਰੈਕਟਰ, ਕੋਈ ਨਹੀਂ। ਮੈਂ ਟੈਂਪੂ ਫਸਾ ਲਿਆ ਉੱਥੇ, ਵਿਚਾਰੇ ਨੇ ਕੈਨ ਤਾਰਨ ਲੱਗੇ ਨੇ ਕਾਲਿਆਂ ਦੇ ਢੇਰ 'ਚ
ਕਿੱਥੇ ਜੀ? ਅੱਛਾ, ਚਾਚੇ ਉਹਨਾਂ ਦੇ ਉੱਥੇ ਹੈ।
ਧੱਕਾ ਲਾ ਕੇ ਕੱਢਣ ਲੱਗੇ ਵੇ ਤੇ ਮੈਂ ਕਿਹਾ ਮੈਂ ਲਿਆਇਆ ਟਰੈਕਟਰ, ਗੱਲ ਨਿਕਲਣਾ ਉਹ ਕਿੱਥੇ, ਟਾਇਰ ਤਾਂ ਸਹੀ ਸਾਰਾ ਥੱਲੇ ਲੱਗ ਚੱਲਿਆ।
ਬਾਉ ਤਾਂ ਹੀ।
ਟੋਚਨ ਵਿੱਚੇ ਆ
ਹਾਂਜੀ, ਇੱਕ ਤਾਂ ਵਿੱਚ।
ਮੈਂ ਇੱਕ ਕਹਿੰਦੇ ਸਰ ਜਾਣਾ ਅੰਦਰ ਖੜੇ ਮੈਂ ਕਰਦੇ ਦੇਖ ਲਾ
ਹਾਂ ਹਾਂ, ਗਰਦ ਤਾਂ ਪੈਣੀ ਹੋ ਆ ਹੁਣ, ਲਿਬੜਿਆ ਪਿਆ ਵਿਚਾਰਾ।
ਹੈ ਨਾਲੇ ਅੰਦਰ ਖੜਾ।
ਇਹ ਕਹਿੰਦੇ ਤੇ ਸੀਟ ਤੇ ਬਲੂੰਗੜਾ ਬੈਠਦਾ ਆ ਕੇ, ਕਈ ਵਾਰੀ ਮੈਂ ਦੇਖਿਆ।
ਅੱਛਾ, ਇਹਦੇ ਗੇਅਰ ਪਾਉਣਾ ਨਾ ਸਿੱਖ ਜਵੇ,
ਪਹਿਲਾਂ ਸੈਲਫ ਮਾਰਨੀ ਸਿੱਖੂ, ਫਿਰ ਗੇਅਰ ਪਾਉਣਾ ਸਿੱਖੂ, ਫਿਰ ਚਲਾਉਣਾ ਸਿੱਖ ਜੂ ਹੌਲੀ ਹੌਲੀ ਹੈ।
ਗੇਅਰ ਤਾਂ ਪਹਿਲੀ ਪਾਇਆ ਪਾਉਂਦਾ।
ਹਾਂ, ਫਿਰ ਪਿੱਛੇ ਨੂੰ ਟੁੱਟ ਜਾਂਦਾ, ਗੇਅਰ 'ਚ ਖੜਾਉਂਦਾ ਏ ਮੈਂ। ਹਾਂਜੀ,
ਆ ਦੇਖੀਏ
ਚਲੋ।
ਕੱਢ ਕੇ ਇੱਥੇ ਕਰ ਲਈ।
ਬਸ ਤੂੰ ਸਟਾਰਟ ਨਾ ਕਰੀ
ਸਟਾਰਟ ਨਹੀਂ ਕਰਨੀ ਹੈਗੀ, ਮੈਂ ਨਿਊਟਰਲ ਕਰਨੀ ਬਸ। ਹੌਲੀ ਦੇਖ।
ਲਓ ਜੀ, ਲੱਗੇ ਹੁਣ ਝੰਡੇ ਕੱਢਣ ਅੱਜ।
ਚਲੋ ਜੀ।
ਚਲੋ ਜੀ, ਬਸ ਨਿਕਲ ਗਈ।
ਜੀ। ਸਮਾਨ ਦਾ ਗਾਹ ਪੈਣੇ ਕਰਕੇ ਹੁਣ ਸਮਾਨ ਹੀ ਨਹੀਂ ਐਡਜਸਟ ਹੋ ਰਿਹਾ। ਹੁਣ ਘਲਾੜੀ ਫੇਰ ਉਧਰ ਛੱਡ ਕੇ ਆਉਣੀ ਪੈਣੀ ਹੈ। ਸਮਾਨੇ ਬਹੁਤ ਆ ਵੀ ਕਿਹੜਾ ਕਿੱਥੇ ਰੱਖੀਏ, ਉਲਝੇ ਪਏ ਆ। ਹੁਣ ਫਿਰ ਘਲਾੜੀ ਇੱਥੇ ਪਾਸੇ ਕਰਕੇ ਇੱਥੇ ਰੋੜੇ ਸੱਟਾਂਗੇ। ਮੈਂ ਕਿਹਾ ਜਿਹੜੀ ਆ ਰੋੜੀ ਪਈ ਆ ਨਾਲੇ ਇਹੀ ਰੋੜੀ ਕੋਲ ਉਧਰ ਤੇ ਰੋੜੇ ਸੱਟਦੇ ਨੇ ਜਿਹੜੇ ਕੁੱਟ ਹੋ ਜੂਗੇ। ਚੱਕ ਬਈ ਪਾਈਏ ਇਹਨੂੰ। ਆ ਸ਼ਾਫਟ ਉਰੀ ਰੱਖ ਲਈ, ਸਮਾਨ ਉਰੀ ਰੱਖ ਲਾ ਵਾ, ਕੱਲੀ ਘਲਾੜੀ ਘਲਾੜੀ ਛੱਡੇ ਆਉਣੀ। ਇੱਧਰ ਬਾਲਣ ਪਿਆ ਹੈ, ਇੱਥੇ ਹੀ ਰੱਖ ਦੇ ਥੱਲੇ ਹੀ ਇੰਨੇ ਹਨਾ ਪਵਾ ਦੇ, ਫੇਰ ਬਾਅਦ ਚ ਲੈ ਚੱਲਦੇ ਉਧਰ ਨੂੰ, ਆ ਕੇ ਉਧਰ ਰੱਖ ਦਾਂਗੇ ਸਮਾਨ। ਕਦੇ ਉਧਰ ਕਦੇ ਉਧਰ ਸਮਾਨ ਹੀ ਬੱਸ ਕਰਾਈ ਪਈ ਆ।
ਆ ਸਾਰੇ ਇੱਟਾਂ ਰੋੜੇ ਮੈਂ ਕਿਹਾ ਇੱਧਰ ਪਜਾ ਦਾਂਗੇ ਉੱਧਰ ਨਾਲੋਂ।
ਖੜਾਉਂਗੇ ਕਿੱਥੇ ਹੁਣ ਇਹ ਜੀ? ਠੀਕ ਹੈ। ਦੱਸ ਡੈਡੀ ਕਿੱਥੇ ਖੜਾਈ ਹੈ ਬਾਈ?
ਇੱਥੇ ਲਾ ਦੇ।
ਇੱਥੇ ਲਾ ਦੀਏ,
ਉਰੇ ਲਾ ਦਿੰਦਾ, ਨਾਲੇ ਬੱਕਰੀ ਬੰਦੇ ਕਰੀ ਆਪਣੀ।
ਠੀਕ ਹੈ ਨਾ?
ਬੱਕਰੀਆਂ ਗਈ ਆ
ਬੱਕਰੀ ਦਾ ਵੇਚਤੀ ਜੀ।
ਬੇਟੀ ਤਿੰਨ ਹਜ਼ਾਰ ਕੀ
ਕਿਆ ਡੈਡੀ ਉਹਦਾ ਤਾਂ ਸੌਦਾ ਮਾਰਤਾ ਸੀ ਹੈ।
ਹੋਰ ਤਾਂ ਕੀ ਹੋ ਗਿਆ?
ਦੇਖ ਡੈਡੀ ਇੱਧਰ ਭਰਿੰਡ ਲੜ ਗਈ ਯਾਰ, ਇੱਟਾਂ ਢੋਂਦੇ ਉੱਪਰੋਂ ਭਰਿੰਡ ਲੜ ਗਈ।
ਕੀ ਹੂੰ
ਇੱਟ ਚੱਕਣ ਲੱਗੇ ਤੇ ਇੱਟ ਤੇ ਦੋ ਜਗ੍ਹਾ ਵੱਢੀ ਇੱਕੇ ਉਂਗਲੀ ਤੇ, ਉਹਦੇ ਕਰਕੇ ਹੁਣ ਉਂਗਲੀ ਸੂਜ ਗਈ ਹੈ, ਕੰਮ ਔਖਾ ਹੋ ਗਿਆ।
ਔਖਾ ਤੇ ਔਖਾ ਹੀ ਇੱਥੇ ਲੋਟ ਨਹੀਂ ਆਉਣਾ ਯਾਰ। ਆ ਜੂਗੀ
ਬਸ ਜੀ ਬਸ। ਤੇਰਾ ਡੈਡੀ ਤੇਰਾ ਪ੍ਰੋਜੈਕਟ ਵੀ ਹੈ ਡੈਡੀ ਆ ਪਿੱਛੇ ਕਿਆ ਹੈ ਉਹਦੇ ਵਾਲਾ ਆਹ ਕਿਆ ਉਹ ਬਣਾਉਂਦਾ ਹੈ।
ਆਟੋਮੈਟਿਕ ਸਿਸਟਮ ਚੱਲਦਾ
ਹਾਂ ਕਿਆ ਇਹਦੇ ਚ ਦਲੀਆ ਧਰਿਆ ਹੋਇਆ ਹੈ।
ਖਾਣਾ।
ਹੂੰ ਨਹੀਂ ਬਸ ਬਸ ਬਖੜਾ ਦੋ ਉਰੀ। ਠੀਕ ਹੈ ਜੀ, ਖੋਲਦਾ
ਗਿਆ ਚ ਬੰਦਾ ਲੈ ਗਿਆ ਟਰੈਕਟਰ।
ਹਾਂ ਗਿਆ ਹੋਰ
ਹੁਣ ਤਾਂ ਤਿੰਨ ਸੌ ਵਾਲੇ ਵੀ ਨਹੀਂ ਹੈਗੇ ਉੱਥੇ, ਆਪੇ ਰਹਿਣਾ ਪੈਣਾ।
ਕਾਤੇ ਕਾਤੇ
ਭੱਜ ਗਏ ਉਹ, ਭਜਾ ਤੇ ਉੱਥੇ ਸਾਰੇ ਹਟਾ ਹਟੂ ਤੇ ਹੁਣ ਆਪੇ ਰਹੂ,
ਕੋਰੋਨਾ ਕੋਈ ਤੋੜ ਕੇ
ਮਿਲੇ ਜਾਣਾ ਕੋਈ ਨਾ ਕੋਈ। ਹੂੰ ਡਰਾਈਵਰ ਉਲਝ ਗਿਆ,
ਬੜਾ ਕੀ ਹੋ ਗਿਆ? ਕਾ ਕਰ ਲੈ ਇੱਥੇ ਬੈਠ ਕਰ ਲੈ।
ਕੱਖਾਂ ਨੂੰ ਚੱਲਿਆ ਚ।
ਹਾਂ
ਚੱਲ ਕੰਧ ਨਾ ਹਟਾ ਦੀ, ਮਿਸਤਰੀ ਕਿਤੇ ਇੱਧਰ ਲਾਉਣਾ ਪਵੇ ਉਧਰ।
ਐ ਨਾ ਕਹਿ ਬੰਦਾ ਠੀਕ ਹੈ।
ਹਾਂ
ਚੱਲ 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 ਹੋਰ ਕੰਦੇ ਪਿੱਛੇ
ਮੈਸਾਂ ਡਰ ਜੂ। ਹੂੰ
ਚੱਲ ਅਗਲੀ ਅਗਲੀ
ਬਹੁਤ ਔਖਾ ਹੋਇਆ ਹੋਇਆ ਹੱਥ ਕਰਕੇ।
ਹੌਲੀ ਹੌਲੀ ਮੋੜੀ ਜਾ।
ਹੱਥ 'ਤੇ ਭਰਿੰਡ ਲੜਾਈ ਫਿਰਦਾ। ਲਿਆਤੀ ਦਵਾਏ, ਚੱਲ ਚਲੀਏ। ਹੋਰ ਬੋਲੋ ਬਾਈ ਕਿੱਦਾਂ?
ਠੀਕ ਹੈ ਜੀ।
ਯਾਰ ਇਹ ਛੋਲੇ ਨੂੰ ਕੀ ਪ੍ਰੋਬਲਮ ਆ ਗਈ ਨੇ ਜਿਹੜੇ ਪੱਤੇ ਪਲੇ ਹੋਣ ਲੱਗ ਗਏ ਇਹ?
ਆਹ ਤਾਂ ਥੱਲੇ ਸਿਉਂ ਸਾਂਗ ਨਾ ਹੋਵੇ ਆ ਫੇ ਸੁੰਡੀ ਪੈ ਗਈ ਇਹਨੂੰ, ਸੁੰਡੀ ਬਹੁਤ ਪੈਂਦੀ ਆ।
ਆ ਦੇਖਾ ਬੂਝਾ ਸੁੱਕ ਗਿਆ।
ਆ ਦੇਖ ਦੋਦੀ ਕਿੰਨੀ ਆਈ ਦਰਸ਼ਨ। ਆ ਲੈ
ਆ ਭਰੇ ਪਏ ਇੱਧਰ ਨੂੰ।
ਹੂੰ ਕਾਬਲੀ ਛੋਲਿਆਂ ਨੂੰ ਬਹੁਤ ਆ ਗਈ, ਉਹਨਾਂ ਨੂੰ ਨਹੀਂ ਆਈ ਹੈਗੀ ਜਿਹੜੇ ਦੂਏ ਛੋਲੇ ਆ। ਦੇਖ ਲੈ ਆ ਸੁੱਕ ਗਿਆ,
ਆ ਗਿਆ ਨੀ ਉਹਨਾਂ ਨੂੰ ਸੁੰਡੀ ਉਹ ਪੈ ਗਈ ਫੇ ਆਦਾ ਸਿਉਂ ਫਲੈਟ ਜੀ ਪੈ ਗਈ ਆ ਸਿਉਂ ਸਾਂਗ ਨਹੀਂ।
ਫਲੈਟ ਪੈ ਗਈ ਜਾਂ ਫਿਰ ਸਿਉਂਕ ਤਾਂ ਹੈ ਨਹੀਂ।
ਲਾ ਦੀ ਕਿਤੇ ਇਹਨਾਂ ਨੂੰ ਭੁੱਲ ਕੇ ਪਾਣੀ ਨਾ
ਹਾਂ ਬਾਈ
ਪਾਣੀ ਨਾ ਲਾ ਦੀ।
ਲਾ
ਨਾ ਪਾਣੀ ਤਾਂ ਲਾਉਣਾ ਨਹੀਂ ਹੈਗਾ, ਆ ਮੀਂਹ ਜਾਂ ਪੈ ਗਿਆ ਬਸ, ਇਹਦੀ ਗੜਾਈ ਕਰਾ ਦੇਣੀ ਦੀ ਇੱਕ ਨਹੀਂ।
ਕਈ ਵਾਰੀ ਬਿਜਲੀ ਜੀ ਵੀ ਪੈ ਜਾਂਦੀ ਆ, ਬਿਜਲੀ ਤੇ ਵੀ।
ਇਹਨੂੰ ਕਿਤੇ ਫੇਰ ਊਂ ਨਾ ਨਾ ਦਾਣੇ ਨਾ ਪੈ ਗਏ ਹੁਣ ਕਿਤੇ। ਮੈਨੂੰ ਦਾਣੇ ਪਏ ਲੱਗਦੇ ਜੇ।
ਖਾ ਕੇ ਦੇ ਦਿੱਤਾ।
ਹਾਂ, ਦਾਣੇ ਪਏ ਹੋਏ ਆ ਭਾਈ।
ਤਾਂ ਹੀ ਫਿਰ ਇੱਕ ਨਾ ਹੋਇਆ ਇਹ।
ਹਾਂ, ਤਾਂ ਹੀ ਸੁੱਕਿਆ ਦੇ ਦਾਣੇ ਪਏ ਹੋਏ ਆ, ਦੇਖ ਲੈ।
ਹਾਂ, ਆ
ਹੂੰ
ਆ ਦਾਣਾ ਪੈ ਗਿਆ।
ਦਾਣਾ ਪੈ ਗਿਆ ਇਹ ਚ, ਇਹ ਪੱਕ ਗਿਆ ਕਿਤੇ ਪਹਿਲਾਂ ਬੀਜ ਉਹ ਕਦੇ ਗਿਰਤਾ ਦਾ ਬੀਜ।
ਹਾਂ, ਤਾਂ ਹੀ ਪੱਕ ਗਿਆ।
ਹੂੰ ਹੂੰ
ਆ ਦੇਖਾ, ਸਾਰੇ ਭਰੇ ਪਏ ਆ।
ਹਾਂ, ਉਹ ਦੱਸਿਆ ਪੱਕ ਗਿਆ ਇਹ। ਆਹ ਤਾਂ ਟਾਹਣੀ ਕਦੇ ਨੇ ਤੋੜਤੀ ਉੱਪਰ ਤਾਂ ਇੱਕ ਨਾ ਹੋਇਆ।
ਕੁੱਤੇ ਕਾ ਤੈਨੂੰ ਤੋੜਤੀ ਹੁੰਦੀਆਂ ਫਿਰਦੇ ਆ। ਇਹਨੂੰ ਫਲ ਛੇਤੀ ਪੈ ਗਿਆ, ਦੂਏ ਨੂੰ ਨਹੀਂ ਪਿਆ ਹਲੇ।
ਉਹ ਕਿਹੜਾ ਏ?
ਪੈ ਜਾਣਾ ਉਹਨਾਂ ਨੂੰ।
ਉਹ ਕਾਲੇ ਛੋਲੇ ਆ ਇਹ ਦੂਏ।
ਪੈ ਜਾਣਾ ਇਹਨੂੰ ਸੁੰਡੀ ਬਹੁਤ ਲੱਗਦੀ ਇਹਨੂੰ, ਇੰਨਾ ਦੇਖ ਲਈ ਵਿੱਚ ਤੇ ਹੀ ਖਾ ਜਾਂਦੀ ਆ।
ਹੁਣ ਤੂੰ ਰੋਜ਼ ਆਉਂਦਾ ਇੱਥੇ ਕੱਖ ਵੱਢਣ ਆਉਂਦਾ ਹੋਏ ਦੱਸੇ ਕਰਨਾ ਬਈ।
ਇਹ ਤੈਨੂੰ ਮੈਂ ਦੱਸਤਾ ਭਾਈ, ਇਹਨੂੰ ਪਹਿਲਾਂ ਦੱਸ ਲੈ ਵੀ ਸੁੰਡੀ ਬਹੁਤ ਪੈਂਦੀ ਹੈ।
ਸੁੰਡੀ ਨਹੀਂ ਹੋ ਸੁੰਡੀ ਨਹੀਂ ਪੈਂਦੀ, ਮੌਸਮ ਠੰਡਾ।
ਨਹੀਂ, ਦੂਈ ਪੈ ਜਾਂਦੀ ਸਾਲੀ ਇਹਨੂੰ ਲੱਗ ਜਾਂਦੀ ਵਿੱਚੇ ਵਿੱਚ।
ਨਹੀਂ, ਆਹ ਇੱਕ ਤੇਰੇ ਗਾਹਾਂ ਆਹਾ ਆਹਾ ਆਹ ਦੇਖੀ ਤੋੜ ਕੇ ਕਿ ਚਿੱਟਾ ਗਿਆ ਇਹ ਕਿਉਂ ਟੁੱਟਿਆ ਹੋਇਆ।
ਹੂੰ ਹਾਂ, ਆ ਸ਼ੁਰੂ ਹੋਇਆ। ਕੁਛ ਨਹੀਂ ਪਤਾ ਲੱਗਦਾ, ਜੜੇ ਹੋਏ ਪੱਤਾ ਜਿਹਾ ਆ, ਫਲਾਈਟ ਹੀ ਆ।
ਫਲਾਈਟ ਆ। ਆਹ ਦੇਖ ਪਈ ਨੂੰ, ਆਹ ਦੇਖ, ਆਹ ਦਾਗ ਪਈ ਹੈ।
ਹੂੰ ਹੂੰ ਬਿਮਾਰੀ ਹੋਇਆ ਇਹ।
ਹੂੰ ਉਹੀ ਜਿਕਣਾ ਨਾ ਗੋਭੀ ਸਰੋਂ ਨੂੰ ਪੈ ਗਈ ਤੀ ਪਹਿਲਾਂ, ਗੱਬੇ ਜੇ ਤੇ ਸਾਲੀ ਸੁੱਕਣ ਲੱਗ ਗਈ ਤੀ।
ਹੂੰ
ਇਹਨੂੰ ਐਮ ਪੰਤਾਲੀ ਇਹਨੂੰ ਤਾਂ ਨਹੀਂ ਹੋਣੀ ਹੈ।
ਉਹ ਤਾਂ ਹੈ, ਹੋ ਜਾਂਦੀ ਆ।
ਹੂੰ
ਉਹ ਚ ਕੀ ਆ,
ਮੈਂ ਐਮ ਪੰਤਾਲੀ ਕਰੀ ਸੀ।
ਯਾਰ ਇੱਕ ਮੇਰੇ ਕੋਲ ਪਈ ਆ ਪੂਰੀ, ਮੈਨੂੰ ਸਰੋਂ ਕੋਲ ਦਿੱਤੀ ਸੀ, ਮੈਂ ਇੱਕ ਕਰਤੀ ਸੀ, ਇੱਕ
ਉਹ ਤਾਂ ਕੋਈ ਵੀ ਕਹ।
ਅਰੇ ਉਹੀ ਯਾਰ, ਇਹ
ਪਈ ਆ ਪਤਾ ਨੀ ਕੀ ਆ।
ਹੂੰ ਫੰਗੀ ਸਾਈਡ ਇਹਨੂੰ ਫਲ ਬਹੁਤ ਆ ਗਿਆ, ਦੂਏ ਨੂੰ ਨਹੀਂ ਆਇਆ ਹੈਗਾ।
ਜਿਹੜਾ ਗੋਭੀ ਸਰੋਂ ਮੇਰੀ ਹੋ ਗਈ ਸੀ ਉਹ,
ਰੱਬ ਜੀ।
ਉਹਨੂੰ ਵੀ ਆਊਗਾ ਟਾਈਮ ਸਿਰੇ ਆਊਗਾ, ਫਰਕ ਹੋਣਾ।
ਉਹਨਾਂ ਦਾ ਟਾਈਮ ਹੋਣਾ।
ਹਾਂ, ਉਹਦਾ ਟਾਈਮ ਦਾ ਫਰਕ ਹੋਊਗਾ ਪੰਜ ਚਾਰ ਦਿਨ ਦਾ।
ਉਹ ਵੀ ਟਾਈਮ ਕੋਈ ਕਈ ਵਾਰੀ ਕਿਸੇ ਨੂੰ ਪਹਿਲਾਂ ਆ ਜਾ, ਕਿਸੇ ਨੂੰ ਬਾਅਦ ਵਿੱਚ ਆਉਂਦਾ ਆਏ ਆ।
ਹੂੰ ਉਹ ਛਟੀ ਮੈਨੂੰ ਸੁੱਕੀ ਜਿਹੀ ਲੱਗਦੀ
ਕੋਈ ਨੀ ਸਾਡੀ ਸੁੱਕੀ ਆਹ ਜਿਹੜੀ ਖੜੀ
ਆ। ਦੇਖੀ ਤਾਂ ਦਰਸ਼ਨ ਭਾਈ, ਛਟੀ ਤੇਰੇ ਮੂਹਰੇ ਸੁੱਕੀ ਆ।
ਹੌਲੀ ਹੌਲੀ ਫੁੱਟਦੀਆਂ ਹੁਣ ਨਿਕਲੇ ਪੱਤੇ ਹੇਠਾਂ।
ਹੂੰ ਹੂੰ
ਹਾਂ, ਮੈਂ ਇਹਨੂੰ ਕਹੀ ਜਾਂਦਾ ਕਿੰਨੇ ਦਿਨ ਤਾਂ ਹੋ ਗਏ ਕਹਿੰਦੇ ਇਹਨੂੰ ਵੀ ਸਪਰੇਅ ਕਰ ਦੇ।
ਆਹ ਆਹ ਦੇਖ, ਆਹ ਵੀ ਰੰਗ ਬਦਲ ਗਿਆ। ਹੂੰ
ਕਿਹੜੀ ਕਰੀਏ? ਐਮ ਪੰਤਾਲੀ ਉਹ।
ਐਮ ਪੰਤਾਲੀ ਉਹ ਕਰਦੇ, ਹੋਰ ਕਿਹੜੀ ਕਰੂੰਗਾ ਹੁਣ ਮੈਂ?
ਹਾਂ, ਇਹਦੇ ਨੂੰ ਪੀਲਾ ਜਿਹਾ ਪੈ ਗਿਆ ਆ।
ਕਰਦੇ ਆ ਆਹ ਦੇਖ, ਆਹ ਵੀ ਹੋ ਗਏ ਉੱਪਰ ਦੇ।
ਕਰ ਦਿੰਦੇ ਆ।
ਕਰਨੀ ਚਾਹੀਦੀ ਆ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਤਾ ਇਹਨੂੰ।
ਆਹ ਜਿਹੜੀ ਦੋ ਦਿਨ ਦੋ ਤਿੰਨ ਦਿਨ ਬੱਦਲ ਬਾਈ ਰਹੀ ਹੈ, ਇਹਨੇ ਕੰਮ ਕਰਿਆ। ਆਹ ਦੇਖ, ਕੰਮ ਹੋਣ ਲੱਗ ਗਿਆ।
ਹੂੰ
ਹੂੰ ਇੱਕ ਤਾਂ ਪੰਪ ਲੱਗਣਾ ਇਹਨੂੰ।
ਇੱਕ ਆ, ਇੱਕ ਕਨਾਲ ਦਾ ਇੱਕ ਪੰਪ ਵੀ ਵਾਧੂ ਆ, ਲਾ ਦੇਣਾ ਮੈਂ।
ਆਹੋ, ਇੱਕ ਪੰਪ ਲੱਗਣਾ ਹੋ ਜਾਣਾ, ਇੱਥੇ ਲਿਆ ਕੇ ਕਰਦੇ।
ਦੂਆ ਕਿਆ ਕਹਿੰਦਾ ਪਰਲੇ ਕਾਲੇ।
ਉਹ ਵੀ ਦੇਖ ਲੈਣੇ ਠੀਕ ਹੈ ਹੁਣ।
ਇਹਨੂੰ ਤਾਂ ਫਲ ਬਥੇਰਾ ਆ ਗਿਆ, ਰੱਬ ਦੀ ਕਿਰਪਾ ਗੱਲ ਖਾਣ ਵਾਸਤੇ ਹੋ ਜੂ। ਕਾਲੇ ਦੇਖ ਹੂੰ ਵੀ ਉਹਨਾਂ ਨੂੰ ਫਲ ਪੈਂਦਾ ਕਿ ਨਹੀਂ।
ਪਿਆ ਹੋਈ ਆ ਉਹਨਾਂ ਨੂੰ, ਹਾਲੇ ਤਾਂ ਅਟਕ ਕੇ ਆਊਗਾ, ਉਹਨਾਂ ਨੂੰ ਇੰਨੀ ਛੇਤੀ ਕਿੱਥੇ ਆ ਜੂਗਾ।
ਉਹ ਲੇਟ ਕਾਤੇ ਆ?
ਪਿਆ ਹੋਇਆ ਉਹਨਾਂ ਨੂੰ ਵੀ ਆਹੇ ਪਿਆ ਹੋਇਆ ਰੇ,
ਹਾਂ ਹਾਂ, ਇਹਨੂੰ ਵੀ ਪਿਆ ਵਾ। ਇਹਨੂੰ ਇਹਨੂੰ ਵੀ ਬਿਮਾਰੀ ਪਈ ਬਾਈ, ਜਦ ਪਲੇ ਹੋਏ ਵੇ ਇਹ।
ਆਏ ਤਾਂ ਪਿਆ ਹੋਇਆ ਦੇ, ਆਏ ਪਿਆ ਹੋਇਆ ਪਿਆ ਉਹੀ ਉਹ ਜਿਹੜੀ ਉਹਨੂੰ ਲੱਗੀ ਤੀ।
ਹੂੰ ਹੂੰ
ਕਹਿੰਦਾ ਪੱਤੇ ਪੀਲੇ ਹੁੰਦੇ ਇੱਕਣੀ।
ਮਾਰ ਦਿੰਦੇ ਆ ਸਪਰੇ।
ਭਾਈ ਇਹਨਾਂ ਨੂੰ
ਅੱਜੇ ਕੱਲ ਨੂੰ ਕਰੀ ਲੈ, ਇੱਕ ਪੰਪ ਲਾ ਦੇਣਾ।
ਉਹ ਨਹੀਂ, ਹਾਲੇ ਜਿੱਦਣ ਹਾਲੇ ਸੁੱਕੂਗੇ ਉਦੋਂ ਉਹਦੇ ਬਾਅਦ ਮਾਰ ਦੇਵੇ।
ਆਹ ਦੇਖ,
ਚਾਰ ਵਾਰੀ ਤਾਂ ਮੈਂ ਇਹਨੂੰ ਕਹਿ ਲਿਆ ਵੀ ਮਾਰ ਦੇ।
ਆਹ ਦੇਖ, ਆਹ
ਕਾਪੀ ਆਦੇ ਆ ਖਾਤੇ ਹੋ ਗਏ,
ਆ ਦੇਖ, ਆਹੋ, ਜੇ ਹੁਣ ਮਾਰੂਗਾ ਤਾਂ ਹੀ ਹੈ ਯਾਰ। ਉਹਨੂੰ ਕਿੰਨੇ ਦਿਨ ਹੋ ਗਏ ਮੈਨੂੰ ਕਹਿੰਦੇ ਨੂੰ ਜੇ ਸੁੰਡੀ ਸਾਂਡੀ ਵੀ ਭਾਈ ਮਾਰ ਦੇ ਇਹਨਾਂ ਨੂੰ ਮਾੜੀ ਜੀ।
ਫਸਲ ਬਣੀ ਹੋਈ ਆ।
ਹਾਂ, ਬਹੁਤਾ ਨਾ ਡੋਜ਼ ਪਾਈ, ਹਿਸਾਬ ਜਿਹੜੀ ਪਾ ਲਾ।
ਨਾ ਕਰ ਦੇਣੀ ਅੱਜ, ਮੌਸਮ ਸਾਫ਼ ਹੋ ਜਾਣਾ ਕੱਲ ਨੂੰ। ਸਵੇਰੇ ਉੱਧਰ ਸਾਰੇ ਪੇ ਕਰਨੀ ਆ ਗੰਨੇ ਗੁੰਨੇ ਜੇ ਪਰ ਫੰਗੀ ਸਾਈਡ।
ਮੈਂ ਯਾਰ ਗੰਨੇ ਮੈਂ ਤਾਂ ਨਹੀਂ ਕਰਦਾ, ਮੇਰੇ ਸਾਲੀ ਬੇਲ ਬਹੁਤ ਸੀ, ਮੈਂ ਵੀ ਜੰਮ ਲਵੇ ਗੱਲਾਂ।
ਨਾ ਨਾ ਕੋਈ ਚੱਕਰ ਨਹੀਂ, ਬੇਲ ਤੇਰੀ ਜੰਮੀ ਵੀ ਮਾਰ ਦੇਣੀ ਉਹਨੇ, ਸਭ ਮਾਰ ਦੇਣੀ।
ਹੁਣ ਜੰਮੀ ਨਹੀਂ ਬੇਲ, ਪਤਾ ਨੀ ਕਿੱਧਰ ਦੇ ਆ ਗਏ, ਵੀ ਪੰਜ ਸੱਤ ਦਿਨ ਖੜ ਕੇ ਮਾਰ ਦਵਾਂ।
ਕੱਲ ਨੂੰ ਕਰ ਦਵਾਂ ਝੱਟ ਪੱਟ, ਕੱਲ ਨੂੰ ਮੇਰੀ ਸਲਾਹ ਵੀ ਮਾਰ ਦਵਾਂ।
ਮਾਰਦੇ ਤੈਨੂੰ ਕਿਹਾ ਕੱਲ ਨੂੰ।
ਮੈਂ ਮਹਾ ਮੌਸਮ 'ਚ ਦੇਖ ਲਵਾਂ।
ਹਾਂ ਹਾਂ ਕੱਲ ਨੂੰ ਮੌਸਮ ਸਾਫ਼ ਆ ਬਸ।
ਹਾਂ, ਕੱਲ ਨੂੰ ਸੋਲਾਂ ਤਰੀਕ ਆ, ਮੀਂਹ ਦੱਸਿਆ ਹੋਇਆ ਕੜਾਕੇਦਾਰ ਐਨ।
ਲੈ ਚੱਲ ਚੱਕ ਵੰਡ ਚਲੀਏ। ਲਓ ਜੀ, ਮੀਂਹ ਵੀ ਪੈਣ ਲੱਗ ਗਿਆ ਅੱਜ, ਫੇਰ ਮੀਂਹ ਆ ਗਿਆ। ਥੋੜਾ ਥੋੜਾ ਹੀ ਪੈ ਰਿਹਾ ਭੂਰ ਜੀ। ਮੌਸਮ ਦਾ ਕੋਈ ਪਤਾ ਨਹੀਂ ਲੱਗਦਾ, ਘੜੀ 'ਚ ਆ ਜਾਂਦਾ, ਘੜੀ 'ਚ ਠੀਕ ਹੋ ਜਾਂਦਾ। ਸਮਾਨ ਵਾਲੇ ਜਾਏ ਪਏ, ਪਹਿਲਾਂ ਇੱਟਾਂ ਉੱਥੇ ਲਾਈਆਂ, ਹੁਣ ਉੱਥੇ ਤੇ ਇੱਟਾਂ ਜਾ ਕੇ ਇੱਧਰ ਲਾ ਰਹੇ ਆ ਅੰਦਰ। ਬਈ ਉੱਥੇ ਤਾਂ ਮਿੱਟੀ ਖਿੱਚਣੀ ਆ ਤੇ ਚੱਕਣੀਆਂ ਪੈਣੀਆਂ ਦੀਆਂ, ਇਹਦੇ ਕਰਕੇ ਹੁਣ ਹੀ ਚਕਾਤੀਆਂ। ਮੈਂ ਕਿਹਾ ਇੱਧਰ ਹੀ ਲਾ ਦਿਓ, ਕਿਉਂਕਿ ਸ਼ੈੱਡ ਛੇੜਨਾ ਨਹੀਂ ਹੈਗਾ ਹਲੇ। ਇੱਥੇ ਢੋ ਕੇ ਲਾ ਦਾਂਗੇ, ਜਾਂ ਲੋੜ ਹੋਊਗੀ ਇੱਧਰ ਤੇ ਚੱਕਾਂਗੇ। ਉੱਥੇ ਤੇ ਸਾਰੀ ਇੱਟਾਂ ਚੱਕ ਕੇ ਹੁਣ ਇੱਧਰ ਲਾ ਦੇਣੀ ਆ। ਜਿਹੜੀ ਬੜੀ ਇੱਟ ਆ ਉਹ ਪਈ ਰਹਿਣ ਦੇਣੀ, ਕਿਉਂਕਿ ਉਦੋਂ ਉੱਥੇ ਕੰਧਾਂ 'ਚ ਲੱਗ ਜਾਣੀ, ਇਹ ਟਾਇਲਟ ਲੱਗਣੀ ਨਹੀਂ ਨਾ ਕਿਤੇ ਹਲੇ। ਤਾਂ ਫਿਰ ਇੱਧਰ ਚਿੱਠਾ ਲਵਾਤਾ ਉਰੇ। ਗੱਲ ਦੀ ਗੱਲ ਸਫਾਈ ਚੱਲਦੀ ਆ, ਵਿੱਚ ਕਿਣੀਆਂ ਆ ਜਾਂਦੀਆਂ, ਹਟ ਜਾਂਦੀਆਂ, ਹੁਣ ਹਟ ਗਿਆ, ਫੇਰ ਆ ਜਾਂਦੀਆਂ। ਚਲੋ ਇੱਕ ਆ ਤਾਰ ਚੱਕਣੀ ਆ, ਬਹੁਤ ਨੀਵੀਂ ਹੋਈ ਵੀ ਆ ਵਾਈਫਾਈ ਦੀ, ਇਹ ਵੀ ਉੱਪਰ ਚੱਕ ਕੇ ਲਾਉਂਦਾ ਆ। ਬਈ ਲੰਬੜਦਾਰ ਉੱਠ ਕੇ ਆ ਗਿਆ ਹੁਣ। ਸਵੇਰ ਦਾ ਤਾਂ ਤਾਰੂ ਨੇ ਟੈਟ ਕਰਿਆ ਪਤਾ ਇਹ ਹੈ ਲੰਬੜਦਾਰ ਹੁਣ ਆਇਆ ਉੱਠ ਕੇ।
ਹਾਂਜੀ, ਹੁਣ ਆਇਆ ਉੱਠ ਕੇ।
ਹੁਣ ਮਿਰਚਾਂ ਪੱਟਣ ਲੱਗਿਆ। ਕਿੱਥੇ ਲਾਉਂਗਾ?
ਯੋ ਗੰਨਾ
ਹਾਂ
ਗੰਨਾ ਲਾਏਗਾ।
ਚੱਲ ਗੰਨਾ ਮੈਂ ਲਾਏਗਾ। ਲੰਬੜਦਾਰ ਫੇਰ ਚੱਕਣੀਆਂ ਪਈਆਂ ਉਰ ਤੇ ਗਰਾ ਜਿਹੜਾ ਆਪਾਂ ਲਾਇਆ ਤਾਂ ਉਦਣ।
फिर उस दिन चोट लाया नहीं।
ਹੁਣ ਇੰਨਾ ਕਿਆ ਪਤਾ ਤਾਂ ਸੋਚ ਕੇ ਲਾਏ ਨਹੀਂ, ਤੈਂ ਕਿਹਾ ਰਾਤ ਸੋਚ ਕੇ ਪੈਗ ਲਾਏ ਤੇ ਵੀ ਕੱਲ ਉੱਠਣਾ ਵੀ ਆ, ਓ ਵੀ ਕੰਪਰ ਵੀ ਜਾਣਾ। ਜਦ ਤਾਂ ਤੂੰ ਕੰਪਰ ਆਇਆ ਨਹੀਂ ਅੱਜ, ਦੇਖ ਲੈ।
आज छुट्टी है।
ਹੂੰ ਛੁੱਟੀ ਉਹ ਛੁੱਟੀ ਆ, ਕੱਲ ਵੀ ਹਾਂ ਛੁੱਟੀ ਉਹ ਕਰ ਜਾਣੀ ਤੈਂ।
नहीं, कल नहीं करेगा।
ਹਾਂ ਕੱਲ ਆ।
आप छुट्टी क्या करेगा आप तो।
अब तो उतर गया होली का नशा।
होली का नशा उतर गया, कल से लगे रहो काम।
हाँ काम पे। ਚੱਲ ਦੇਖਦੇ ਆ, ਕੱਲ ਨੂੰ ਜਗਦੀਪ ਦੇ ਜਾਣਾ।
हाँ।
ਇਹਦੀ ਤਾਂ ਬੜਤੀ ਜੜ।
ਹਾਂ, ਮੈਂ ਲੰਬੜਦਾਰ ਨੂੰ ਹੱਥ ਦਾ, ਮੈਂ ਉਤਰ ਗਿਆ ਤੇਰਾ ਨਸ਼ਾ ਹੁਣ। ਉਹ ਸਿਰ ਦੁਖਦਾ ਹੋਣਾ ਹਾਏ ਦਾ ਹੈ।
सारे है ना, मोटरे पर लगाना है मिर्ची।
ਨਾ ਨਾ ਮੋਟਰ ਬੁਲਾ ਲਾ ਉਰੇ ਤਾਂ ਹੁਣ ਪੱਟੇ ਹੋਣੀਆਂ ਇਹ।
हाँ, मोटरे पर लगाना है।
मोटर तो कहाँ लगेगा गन्ना में?
तेरे का नाम जगह हैगा, मैं लगा देना।
मोटर के तो जगह है। मैं कहता हूँ बरसीन में लाएगा।
तेरा बिरसिन उसमें थोड़ी लगाना है।
ਤੇ ਕਿੱਥੇ ਲਾਉਂਗਾ?
मैं लगा के लहसुन वाली बट पे।
ਆ ਲਸਣ ਵਾਲੀ ਵੱਟ ਲਾ ਦੀ,
हाँ, लहसुन वाली बट पर लगेगा।
ਉੱਥੇ ਲਾ ਦੀ। ਚੱਲ ਕੋਈ ਨਹੀਂ, ਆ ਵੀ ਪੱਟ ਕੇ ਲਾਉਣਾ ਪੈਣਾ ਆਪਾਂ ਨੂੰ ਦਰਖਤ।
पर जैसे।
ਇਹ ਕੱਲ੍ਹ ਨੂੰ ਪੱਟਾਂਗੇ ਪਾਣੀ ਪਾ ਕੇ, ਚੱਕਲੀ ਲਾਵਾਂਗੇ ਇਹਦੀ ਐਨ ਚੰਗੀ ਤਰ੍ਹਾਂ, ਫਿਰ ਇਹਨੂੰ ਉਹ ਪਰਲੇ ਪਾਸੇ ਲਾਵਾਂਗੇ। ਹੁਣ ਇਹ ਗੱਭੇ ਆ ਗਿਆ, ਕੰਮ ਖਰਾਬ ਹੋ ਗਿਆ ਇਹਦਾ। ਚੱਲ
ये सारे मिट्टी खींच जाएगा।
ਹਾਂ, ਖਿੱਚ ਕੇ ਸਾਰੀ ਉਦੋਂ ਲਿਜਾਣੀ ਆ। ਇੱਥੇ ਵੱਧ ਭਰਤ ਪਾਇਆ ਵਾ ਨਾ। ਲਓ ਜੀ, ਦੋ ਡਾਕਟਰ ਆਏ ਵੇ ਆ,
ਸਤਿ ਸ਼੍ਰੀ ਅਕਾਲ ਜੀ।
ਇੱਕ ਹਰਿਆਣੇ ਤੇ ਇੱਕ ਪੰਜਾਬ ਯੂਨੀਵਰਸਿਟੀ ਤੋਂ।
ਮੈਂ ਤਾਂ ਗੰਨਾ ਚੈੱਕ ਕਰਿਆ ਸੀ ਤੇ ਹੂੰ ਗੰਨੇ 'ਚ ਹੁਣ ਪੂਰਾ ਰਸ ਆ, ਪਾਣੀ ਨਹੀਂ ਹੈਗਾ।
ਗੰਨਾ ਚੈੱਕ ਕਰਿਆ ਖੱਟਾ ਮਿੱਠਾ? ਹਾਂ
ਹੁਣ ਪੀਣ ਯੋਗ, ਹੁਣ ਗੁੜ ਬਣਾਉਣ ਜੋਗਾ।
ਹੈ ਹੂੰ ਦਿੱਤਾ ਮਾਰਤਾ ਤਾਂ ਕਾਕੀ ਨੇ ਇੱਕ ਵਾਰੀ ਤਾਂ,
ਸਤਿ ਸ੍ਰੀ ਅਕਾਲ ਜੀ।
ਕੱਖ ਤਾਂ ਐਨ ਮਾਰਦਾ ਪਰ ਕੱਖ ਤੇਰਾ ਦੂਏ ਹੀ ਤਾਈ 'ਚ ਬੂਟੀ ਜੀ ਹੋਤੀ ਹਲੀ।
ਫੇਰ ਵੀ ਵਿੱਚ ਮਾੜਾ ਮਾੜਾ ਰਹਿ ਗਿਆ ਕਿਤੇ। ਚੌੜੇ ਚੌੜੇ ਪੱਤੇ ਵਾਲਾ ਤਾਂ ਹੁਣ ਇਹਦੀ ਗੜਾਈ ਕਰਾ ਦੇਣੀ ਆਪਾਂ ਨੇ।
ਹੂੰ ਗੜਾਈ ਤਾਂ ਕਰਾਉਣੀ ਪੈਣੀ ਆ।
ਨਾ ਕਰਾ ਦੇਣੀ ਉਧਰ ਜਿੱਦਾਂ ਵਿਹਲੇ ਹੋ ਗਏ ਹੁਣ ਜਗਦੀਪ ਗਿਣੀ ਤੇ।
ਦੇਖ ਲਾ ਪਨੀਰੀ ਦਾ ਕਿੰਨਾ ਫਰਕ ਆ।
ਇਹ ਫੇਰ ਪਨੀਰੀ ਆਪਣੀ ਘਰ ਦੀ ਤੀ, ਦੇਖ ਲੈ ਨਾ ਮਾਰਦੀ ਫਰਾਟੇ,
ਐਨ ਵਧੀਆ।
ਵਧੀਆ ਖੜੀ ਐ ਨਾ। ਆਹ ਫਰਕ ਰਹਿੰਦਾ।
ਹੂੰ
ਲਸਾਂ ਦਾ ਬਥੇਰਾ ਤਗੜਾ ਖੜਾ ਆ।
ਇਹਦਾ
ਨਾ ਪਾਪਾ ਰੇ ਪੀਲਾ ਕਰਦਾ ਪਹਿਲਾਂ ਹੀ।
ਇਹਨੂੰ ਦੇਖ ਕੇ ਤਾਂ ਕੋਈ ਕਿਸੇ ਸ਼ਹਿਰੀ ਨੂੰ ਫੜ ਕੇ ਲੈ ਕੇ ਕਹਦੋ, ਕਹਿੰਦਾ ਜੀਰੀ ਲਾਈ ਹੋਈ ਆ।
ਹਾਂ, ਨੇੜੇ ਲਾਤੀ, ਨੇੜੇ ਲਾਤੀ ਆ।
ਮੈਂ ਧਾਨ ਲਾਏ ਹੋਇਆ, ਇਹ ਨੇੜੇ ਲਾਤੀ, ਉਹ ਵੀ ਮੰਨ ਜੂਗਾ ਜਿਸ ਹਿਸਾਬ ਤੇ ਸਾਫ ਹੋਏ ਵੀ। ਦੇਖਿਓ, ਕੱਖ ਹੈ ਹੀ ਨਹੀਂ।
ਉੱਪਰ ਤੇ ਜੀਰੀ ਮੈਂ ਜਿਹੜਾ ਸੋਕਾ ਨਹੀਂ ਜੀਰੀ ਨੂੰ ਪਿਆ ਹੁੰਦਾ ਵੀ ਪਾਣੀ ਘੱਟ ਆ ਬਾਈ, ਉਹੀ ਕੰਮ ਹੋਇਆ ਵਾ।
ਹਾਂ
ਇੱਧਰ ਕੱਖ ਮਰ ਗਿਆ, ਉਹ ਗੰਨੇ 'ਚ ਰਹਿ ਗਿਆ, ਹੁਣ ਉਹ 'ਚ ਮਾਰਨੀ ਆ ਸਵਰੇ।
ਟੰਨਾ ਦਾ ਮੇਰੇ ਵਾਲੇ ਚ ਵੀ ਇੰਨੇ ਇੰਨੇ ਖੜਾ।
ਹੈਂ ਕਰੇ ਗਿਆ ਹੁਣ ਹੈ ਉਹ ਬਹੁਤ,
ਮੈਂ ਕਹਿੰਦਾ ਰੂਟਾ ਵੀਟਰ ਘੁਮਾ ਦਿੰਨੇ ਉੱਪਰ।
ਉਹ ਤਾਂ ਹੈ ਹੀ ਆ। ਹਾਂਜੀ
ਪਤਲਾ ਪਤਲਾ।
ਹਾਂ, ਪਾਸ ਹੋ ਗਿਆ ਗੰਨਾ।
ਹਾਂ ਜੀ,
ਪਚਾਸੀ ਆ, ਪਚਾਸੀ ਆ।
ਚਲ ਆ ਚੱਲੀਏ,
ਪੋਲਾ ਵੀ ਬਹੁਤ ਹੈ, ਨਾਲ ਮਿੱਠਾ ਬਹੁਤ ਹੈ, ਬਹੁਤ ਰਸ ਹੈ।
ਆ ਚੱਲੀਏ। ਪਚਾਸੀ ਆ ਫਿਰ ਇਹ।
ਹਾਂ ਜੀ,
ਓ
ਇਹਦਾ ਸਾਡੇ ਉੱਧਰ ਸਢੌਰੇ ਸਾਈਡ ਜੀ ਬਹੁਤ ਲਾਉਂਦੇ ਆ ਇਹ, ਉਹਦਾ ਬਹੁਤ
ਹੂੰ ਸਾਡੇ ਇੱਥੇ ਬਹੁਤ ਲੱਗਦਾ ਨਦੀ ਦੇ ਪਾਰ, ਪਰ ਇੱਧਰ ਨਹੀਂ ਲੱਗਦਾ।
ਇੱਧਰ ਹੀ ਡਰਾਈਵਰ ਹੈਗਾ
ਸਾਡੇ।
ਇੱਧਰ ਲਾਇਆ ਤਾਂ ਹੈਗਾ ਤਾਂ ਮੈਂ ਵੀ ਲਾਇਆ ਤਾਂ ਦੇਖਿਆ ਹੀ ਆ।
ਉਹਦਾ ਪੱਚੀਆਂ ਵਜਾਤੀ ਉਹਦੇ,
ਉਹ ਕਰਾਂਗੇ ਜੇ ਸਿੱਧਾ ਪੈ ਗਿਆ
ਉਹ ਮਿਕਸ ਹੋ ਜਾਣਾ ਪਚਾਨਵੇਂ ਪਚਾਸੀ ਨੂੰ।
ਤਾਂ ਕਿਆ ਹੋ ਗਿਆ ਹੁਣ।
ਦਸ ਨੰਬਰ ਦਾ ਫਰਕ ਆ ਵਿੱਚ।
ਉਹ ਕਰੀਏ ਗਿਆ ਜਦ ਫਾਹਾ ਹੀ ਪੈ ਗਿਆ, ਸਿੱਧਾ ਹੀ ਪਾਤਾ ਚੂਹੇ ਨੇ ਵੱਢ ਵੱਢ ਕੇ ਸੜਤਾ। ਤਾਂ ਫਿਰ ਹੁਣ ਵਿੱਚ ਪੱਛੀਆਂ ਲਵਾਈਆਂ ਮੈਂ। ਮੈਂ ਕਿਹਾ ਵੀ ਕੰਮ ਚੱਲ ਮਾੜਾ ਮੋਟਾ ਜਿਹੜਾ ਸਿੱਧਾ।
ਹੁਣ ਤਾਂ ਨਹੀਂ ਹਵਾ ਦੱਸੀ ਵੀ
ਹੁਣ ਨਹੀਂ ਦੱਸੀ ਵੀ ਕਹਿੰਦੇ ਪਾਣੀ ਲਾ ਦਈਏ ਹੁਣ ਕੱਲ ਤੇ ਬਾਅਦ ਜਿਹੜੀ ਕਣਕ ਨੂੰ।
ਤਾਂ ਵੀ ਬਥੇਰਾ। ਹੂੰ ਇਹ ਵੀ ਬਚਾਅ ਹੋ ਗਿਆ ਇਹਨੇ, ਰਾਤ ਚੱਲੀ ਦੀ ਇੱਕ ਵਾਰ ਦਾ ਹਵਾ।
ਜਿਆਦਾ ਪੈ ਲੈਂਦਾ ਚਾਰ ਕਿਣੀਆਂ ਹੋਰ ਮੜੀਆਂ ਜੀਆਂ।
ਤੂੰ ਹਟ ਜਾ, ਲੰਮੀਆਂ ਪੈ ਜਾਣੀਆਂ ਇਹ।
ਲੈ ਨਹੀਂ ਕਿਣੀਆਂ ਕਿਹਾ ਤਾਂ ਮੈਂ, ਹਵਾ ਥੋੜੋ ਕਿਹਾ।
ਇਹਨੂੰ ਕੱਲੀਆਂ ਗਿਣੀਆਂ ਨਹੀਂ ਨਾ ਪੈਣੀਆਂ।
ਗੈਲ ਹਵਾ ਆਉਂਗੀ। ਚੱਲ ਹੁਣ ਦੇਖਦੇ ਆ, ਫਿਰ ਤਾਂ ਲਾਏ ਦੇਣਾ ਕੱਲੂ ਪਾਣੀ।
ਕਿਹੜੀ ਨੂੰ? ਉੱਪਰਲੀ ਨੂੰ।
ਆਈ ਨੂੰ ਵੀ ਪਰਲੀ ਨੂੰ ਵੀ। ਬੂਟੇ ਵਾਲੇ ਕਰਕੇ ਪਾਣੀ ਛੇਤੀ ਮੰਗ ਲੈਂਦੀ ਆ, ਬੂਟੇ ਸੁੱਕਾ ਪਾਣੀ ਖਿੱਚਦੇ ਆ ਨਾ। ਹੁਣ ਤਾਂ ਬੂਟੇ ਨੇ ਜ਼ਿਆਦਾ ਪਾਣੀ ਖਿੱਚਣਾ, ਪੱਤਾ ਕੱਢ ਰਿਹਾ,
ਹੂੰ, ਨਿਕਲੇ ਪੱਤੇ ਸਾਰੇ।
ਪੱਤੇ ਨਿਕਲਣੇ ਸ਼ੁਰੂ ਹੋ ਗਏ ਹੁਣ। ਫੇਰ ਜ਼ਿਆਦਾ ਪਾਣੀ ਖਿੱਚਦਾ, ਫੇਰ ਇਹਦੇ ਕਰਕੇ ਉਹ ਪਾਣੀ ਲਾਏ ਦੇਣਾ, ਦੇਖੀ ਜਾਊ। ਜਾਂ ਬਾਬੂ ਰੇਲ ਮੇ ਜਾਂ ਜੇਲ ਮੇ।
ਬੂਟੇ ਵਾਲੇ ਗਿਰਦੀ ਵੀ ਨਹੀਂ ਇੰਨੀ ਛੇਤੀ।
ਇੱਕ ਤਾਂ ਕੰਮ ਹੋਊਗਾ।
ਉਹ ਕਰਨਾ ਪੈਣਾ ਬੂਟਿਆਂ ਕਰਕੇ। ਨਹੀਂ ਬੂਟੇ ਬਾਈ ਛੇਤੀ ਪਾਣੀ ਮੰਗਦੇ ਆ ਨਾ। ਹੁਣ ਜੇ ਪਾਣੀ ਨਾ ਲਾਇਆ ਤਾਂ ਬੂਟਿਆਂ ਨੂੰ ਕਣਕ ਵੱਢ ਕੇ ਪਾਣੀ ਲੱਗਣਾ। ਕਣਕ ਵਾਲੇ ਮਹੀਨੇ ਨੂੰ ਵੱਢ ਹੋਣੀ ਆ, ਉਹ ਵੀ ਲੇਬਰ ਮਿਲੇ ਤੇ।
ਹੂੰ,
ਪਿਛਲੇ ਵਾਰੀ ਕਈ ਵਾਰੀ ਕਣਕ ਲੇਟ ਵੀ ਹੋ ਜਾਂਦੀ ਜੇ ਲੇਬਰ ਨਾ ਮਿਲੇ, ਕਿਉਂਕਿ ਇਹ ਸਾਰੀ ਲੇਬਰ ਵਾਲੇ ਵੱਢ ਹੋਣੀ ਬੂਟਿਆਂ ਵਾਲੀ।
ਉਹ ਹੈ।
ਜਿਹਦੇ ਕਰਕੇ ਇਹਨੂੰ ਪਾਣੀ ਲਾ ਦੇਣਾ ਇੱਕ ਹੁਣ।
ਮੁੱਖਾਂ ਦਾ ਅੱਗਾ ਆੜੂ ਨਹੀਂ ਹੈਗਾ।
ਇਹ ਲਾਣਾ ਦੂਆ।
ਇਹ ਅੱਗੇ ਫੁੱਲ ਜਿਹੇ ਨੇ ਨਾ।
ਚੱਲ।